ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਚੰਨੋ ਸਿੰਘ ਦੀ ਬਿਵਾਲ ਤੇ ਇਹ ਜਿਹੜਾ ਕੰਕਾਰ ਮੂਲ ਮੰਤਰ ਸਥਾਨ ਦੀ ਸੇਵਾ ਕਾਫੀ ਸਾਲਾਂ ਤੋਂ ਚੱਲ ਰਹੀ ਹੈ ਤੇ ਇਹ ਜਿਹੜੇ ਲੇਬਰ ਜਿਹੜੀ ਸਾਡੀ ਪੱਕੀ ਆ ਉਹਦੇ ਤੇ ਸਾਡੇ ਕੋਲ ਪ੍ਰੋਪਰ ਸਾਰੇ ਐਡਰੈਸ ਹੁੰਦੇ ਆ ਉਹਨਾਂ ਦੇ ਅਧਿਕਾਰ ਆਧਾਰ ਕਾਰਡ ਵਗੈਰਾ ਸਾਰੇ ਏਸੀ ਰੱਖਦੇ ਜਿਵੇਂ ਹੁਣ ਪੇਂਟ ਵਾਲੇ ਬੰਦੇ ਲਾਏ ਉਹ ਇੱਕ ਬੰਦਾ ਸਾਡਾ ਠੇਕੇਦਾਰ ਹੁੰਦਾ ਬਿਜਲੀ ਵਾਲੇ ਲਾਏ ਉਹਨਾਂ ਦਾ ਵੀ ਉਸ ਮਹਿਕਮੇ ਦਾ ਵੀ ਇੱਕ ਠੇਕੇਦਾਰ ਹੁੰਦਾ ਉਹਨੇ ਆਪਣੀ ਲੇਬਰ ਲਾਈ ਹੁੰਦੀ ਨਾਲ ਤੇ ਇਹ ਪੇਂਟ ਵਾਲੇ ਸਾਡੇ ठेकेदार ਦੇ ਮਤਲਬ ਲੇਬਰ ਵਾਲੇ ਬੰਦੇ ਸੀ ਤੇ ਅੱਜ ਅਸੀਂ ਤੇ ਮੈਨੇਜਰ ਸਾਹਿਬ ਦੇ ਨਾਲ ਗੁਰਦਾਰਾ ਜੀ ਸਾਹਿਬ ਤੋਂ ਨਗਰ ਕੀਰਤਨ ਲਾ ਕੇ ਕੱਲ ਤੇ ਬਟਾਲੇ ਪਹੁੰਚੇ ਹੋਏ ਸੀ ਅਸੀਂ ਰਸਤੇ 'ਚ ਆ ਰਹੇ ਸੀ ਜਦੋਂ ਇੱਕ ਨਾ ਵਾਪਸ ਸਾਨੂੰ ਫੋਨ ਗਿਆ ਕਿ ਆ ਇਨਸੀਡੈਂਟ ਵਾਪਰ ਗਿਆ ਕਿ ਬੰਦਾ ਉਤੋਂ ਸਲਿੱਪ ਕਰਕੇ ਤੇ نیچے ਡਿੱਗ ਗਿਆ ਉਹ ਫਿਰ ਜਦੋਂ ਅਸੀਂ ਆਏ ਆ ਮੌਕੇ ਤੇ ਆ ਕੇ ਦੇਖਿਆ ਤੇ ਫੇਰੇ ਦੇ ਜੇਬ ਚੋਂ ਮੋਬਾਈਲ ਜਿਹੜਾ ਨਿਕਲਿਆ ਉਹਦੇ ਚ ਫਿਰ ਆਧਾਰ ਕਾਰਡ ਮਿਲਿਆ ਆਧਾਰ ਕਾਰਡ ਤੇ ਇਹਦਾ ਨਾਮ ਸੁਖਵਿੰਦਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਮੁਹੱਲਾ ਕਾਜੀਬਾਦ ਸੁਲਤਾਨਪੁਰ ਲੋਧੀਓ ਅਸੀਂ ਫਿਰ ਟ੍ਰੇਸ ਕੀਤਾ ਉਸ ਤੋਂ ਫਿਰ ਕੱਲ ਦੇ ਕਰਦੇ ਤੇ ਪਤਾ ਲੱਗਾ ਉਹ ਜਦੋਂ ਉੱਥੇ ਗਏ ਮੁਕਤੇ ਤੇ ਉਹ ਆਣੀਆਂ ਗੋਣੀਆਂ ਨੂੰ ਪਤਾ ਲੱਗੀ ਗੱਲ ਤੇ ਉਹਨਾਂ ਕਹਿੰਦੇ ਵੀ ਇਹਦੇ ਸਹੁਰੇ ਜਿਹੜੇ ਆ ਉਹ ਅਮਰਕੋਟ ਆ ਟਿਬੇ ਦੇ ਕੋਲ ਫਿਰ ਉਹਨਾਂ ਬਾਬਾ ਜੀ ਤੇ ਸਾਰੇ ਸਿੰਘ ਉੱਥੇ ਗਏ ਨੇ ਅਜੇ ਵੀ ਉੱਥੇ ਨੇ ਉਹ ਹੁਣ ਆ ਰਹੇ ਆ ਗੁਰਦੁਆਰਾ ਬੀਰ ਸਾਹਿਬ ਉਹ ਸਾਰੇ ਪਰਿਵਾਰ ਨੂੰ ਉੱਥੋਂ ਉਹਨਾਂ ਦੇ ਸਾਰੇ ਪਰਿਵਾਰ ਨੂੰ ਲੈ ਕੇ ਨਾਲ ਉਹਨੂੰ ਗੁਰਦੁਆਰਾ ਬੀਰ ਸਾਹਿਬ ਆ ਗਏ ਆਪਾਂ ਵੀ ਉੱਥੇ ਚੱਲੇ ਹੁਣ ਉਹਨਾਂ ਨਾਲ ਬੈਸਕੇ ਵਿਚਾਰ ਕਰਦੇ ਸਾਰੇ ਤੇ ਉਸ ਤੋਂ ਬਾਅਦ ਫਿਰ ਜਿਹੜੀ ਗੱਲਬਾਤ ਹੋਈ ਦੀ ਤੇ ਬੜੀ ਮੰਦ ਭਾਗੀ ਘਟਣਾ ਵਾਪਰੀ ਆ ਕਿਉਂਕਿ ਕਿਸੇ ਦੀ ਵੀ ਜਾਨ ਚਲੀ ਜਾਣੀ ਇੱਕ ਬੜੀ ਵੱਡੀ ਗੱਲ ਆ ਕਿਉਂਕਿ ਉਹ ਬੰਦਾ ਮਿਹਨਤ ਦੇ ਤੌਰ ਤੇ ਹੁਣ ਮੈਂ ਸਾਰੀ ਲੇਬਰ ਨੂੰ ਜਦੋਂ ਆ ਕੇ ਪੁੱਛਿਆ ਕਹਿੰਦੇ ਵੀ ਕੰਮ ਨੂੰ ਬੰਦਾ ਸੁਭਾਅ ਦਾ ਆਇਆ ਸੀ ਵੀ ਕਿਸੇ ਨਾਲ ਕੋ ਬਾਦ ਘਾਟ ਨਹੀਂ ਸੀ ਕਰਦਾ ਜੇ ਉਹਦੇ ਕੰਮ ਕਰਨ ਦੇ ਸੀ ਸੁਭਾਅ ਨਹੀਂ ਸੀ ਮਾੜਾ ਸੁਭਾਅ ਚੰਗਾ ਸੀ ਕੰਮ ਵਾਲਾ ਬੰਦਾ ਸੀ ਤੇ ਕਿਨੋਂ ਕਿਸੇ ਲਾਭ ਪ੍ਰਵਾਹੀ ਕਰਨ ਉੱਤੇ ਉਹਨੇ ਪੂਰਾ ਪ੍ਰੋਪਰ ਆਪਣਾ ਉਹ ਜਿਹੜਾ ਕਮਰ ਕੱਸਾ ਲਾ ਕੇ ਤੇ ਉਹ ਬੈਲਟ ਲਾ ਕੇ ਜਿੱਦਾਂ ਪੇਂਟ ਕਰਦੇ ਆ ਉਹ ਉਹਨੇ ਜਲਦੀ ਜਲਦੀ ਨਹੀਂ ਕਿਤੇ ਲਾਇਆ ਜਾਂ ਉਹ ਬਿਨਾਂ ਦੱਸੇ ਉੱਪਰ ਚੜ ਗਿਆ ਠੇਕੇਦਾਰ ਤੇ ਸਾਡਾ ਜਿਹੜਾ ਫੋਰਮੈਨ ਹੈ ਉਹ ਤੇ ਥੱਲੇ ਲੇਬਰ بارش ਆ ਗਈ ਸੀ ਉਹਦੇ ਮਾਰਸ਼ਦਾਰ ਕੇ ਸਾਰੀ ਡੇਵਰੋ ਨੇ ਥੱਲੇ ਸਾਧ ਲਈ ਵੀ ਉੱਤੇ ਨਹੀਂ ਅਜ ਕੰਮ ਕਰਨਾ ਵੀ ਥੱਲੇ ਕਰ ਲੋ ਉਹ ਫੇਰ ਵੀ ਕਿਤੇ ਇਕੱਲਾ ਹੀ ਉੱਪਰ ਚੜ ਗਿਆ ਤ ਉੱਤੇ ਜਾ ਕੇ ਤੇ ਕਿਉਂ ਨੇ ਥਲੇ ਪੋਇਆ ਤੇ ਬਾਅਦ ਚ ਪਤਾ ਲੱਗਾ ਜਦੋਂ ਥੱਲੇ ਡਿੱਗਾ ਤੇ ਖੜਾਕ ਹੋਇਆ ਤੇ ਸੱਚੇ ਭੱਜ ਕੇ ਜਾਇ ਇੰਨੀ ਮੰਜ਼ਲ ਤੋਂ ਡਿੱਗਿਆ ਨੌਜਵਾਨ ਚੌਥੀ ਮੰਜ਼ਲ ਦੀ ਉਤਰੀ ਗਲਾਈ 'ਚ ਇਹ ਸੇਵਾ ਕਾਰ ਦੇ ਚੱਲ ਕੀ ਰਾਇ ਤੇ ਹਾਂਜੀ ਇੱਥੇ ਜਿਹੜਾ ਕਾਰਜ ਚੱਲ ਰਿਹਾ ਹੈ ਕੀ ਹੈ ਜੀ ਆ ਪ੍ਰਾਈਮਰ ਦਾ ਤੇ ਪੇਂਟ ਦਾ ਕੰਮ ਚੱਲਦਾ ਆ ਬਾਕੀ ਤਿਆਰੀ ਚੱਲ ਰਹੀ ਆ ਅੰਦਰ ਅੰਦਰ ਵਾਲ ਜਿਹੜੀ ਉਹ ਸੀਲਿੰਗ ਦਾ ਕੰਮ ਚੱਲ ਰਿਹਾ ਤੇ ਨਾਲ ਉਹਦੇ ਵਿੱਚ ਬਿਜਲੀ ਦੀ ਫਿਟਿੰਗ ਦਾ ਜਿਹੜੀ ਅੰਡਰ ਗਰਾਉਂਡ ਆਪਾਂ ਕਰਦੇ ਆ ਪਾਈਪਾਂ ਜਿਹੜੀਆਂ ਪਾਣੀ ਵਾਲੀਆਂ ਵਿੱਚ ਉਹ ਸਾਰਾ ਜਿਵੇਂ ਸੈਂਟਰੀ ਦਾ ਕੰਮ ਉਹ ਆਪਣੇ ਪਲੰਬਰ ਉਹ ਵੀ ਨਾਲ-ਨਾਲ ਆਪਣੀ ਸੈਟਿੰਗ ਕਰਦੇ ਆ ਹੁਣ ਜਿਹੜੀ ਲਾਸ਼ ਆ ਉਹ ਕਿੱਥੇ ਆ ਉਥੇ ਇਥੋਂ ਫਿਰ ਜਦੋਂ ਇਹ ਡਿੱਗਾ ਉਹ ਸਾਡੇ ਜਿਹੜਾ ਫਾਰਮੈਟ ਹੈ ਉਹ ਫਟਾਫਟ ਗੱਡੀ 'ਚ ਬਾਬਾ ਜੀ ਨਾਲ ਇਹ ਸਰਕਾਰੀ ਹਸਪਤਾਲ ਲੈ ਗਏ ਉਥੇ ਚ ਗਏ ਤੇ ਉਹ ਉਹਨਾਂ ਨੇ ਦੱਸਿਆ ਵੀ ਨਹੀਂ ਡੈਥ ਹੋ ਚੁਕੀ ਐ ਫਿਰ ਉਦੋਂ ਦੀ ਉਥੇ ਆਪਣੇ ਪੋਸਟਮਾਰਟ ਵਾਸਤੇ ਉਥੇ ਲਾਸ਼ ਪਈ ਆ ਹਸਪਤਾਲ ਤੇ ਫਿਰ ਉਹ ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹਦਾ ਐਡਰੈਸ ਪ੍ਰੋਪਰ ਕੀ ਹੈ ਉਹ ਜੋ ਮੋਬਾਈਲ ਇਹਦਾ ਦੇਖਿਆ ਮੋਬਾਈਲ 'ਚੋਂ ਪਤਾ ਲੱਗਾ ਰਸ਼ੀਰ ਉਹ ਅਹੀਂ ਲੱਭਦੇ ਲੱਭਦੇ ਮਤਲਬ ਘੰਟੇ 2 ਘੰਟੇ ਚਾਹੀਏ ਉਹ ਚੀਜ਼ ਨੂੰ ਪ੍ਰੈਸ ਕਰ ਲਿਆ ਕੁਝ ਬੰਦਿਆਂ ਦੇ ਸਹਿਯੋਗ ਨਾਲ ਮੈਂ ਡਾਕਟਰ ਹਰਪੀ ਸਿੰਘ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਤੋਂ ਸਾਡੇ ਕੋਲ ਤਕਰੀਬਨ 1 ਵਜੇ ਨਾਲ ਨਾ ਡੈੱਡ ਬੋਡੀ ਆਈ ਹੈ ਜਿਹਦਾ ਨਾਮ ਸੁਖਵਿੰਦਰ ਸਿੰਘ son of ਅਜੀਤ ਸਿੰਘ ਦੱਸਿਆ ਜਾ ਰਿਹਾ ਰਹਿਣ ਵਾਲਾ ਇਹ ਕਾਜੀ ਬਾਗ ਮਹੱਲੇ ਦਾ ਤੇ ਇਹ ਆਪਣੇ ਮੂਲ ਮੰਤਰ ਸਥਾਨ ਤੋਂ ਡਿੱਗਣ ਕਰਕੇ ਇਹਦੀ ਮੌਤ ਹੋਈ ਆ ਉੱਥੇ ਕੋਈ ਪੇਂਟ ਦਾ ਕੰਮ ਕਰ ਰਿਹਾ ਸੀਗਾ ਜੋ ਇਹਦੇ ਨਾਲ ਵਾਲੇ ਦੱਸਦੇ ਸੀਗੇ ਫਿਲਹਾਲ ਬੋਡੀ ਅਸੀਂ ਮੋਰਚਰੀ ਦੇ ਵਿੱਚ ਰੱਖਿਆ